ਆਪਣੇ ਹੱਕਾਂ ਲਈ ਜੋ ਸੰਘਰਸ਼ ਕਰ ਰਹੇ ਬੜੇ ਚਿਰ ਤੋਂ, ਦਿੱਲੀ ਮੋਰਚਾ ਲਾਇਆ, ਉੱਥੇ ਆਪਣੇ 700 ਕਿਸਾਨਾਂ ਦੀ ਸ਼ਹੀਦੀ ਹੋਈ। ਉਦੋਂ ਸਰਕਾਰ ਵਾਅਦਾ ਕਰਕੇ ਉਹ ਤੋਂ ਪਿੱਛੇ ਹਟ ਗਈ। ਇਹ ਉਦੋਂ ਬਾਅਦ 'ਚ ਜੋ ਵੀ ਉਹਨਾਂ ਨੇ ਵਾਅਦੇ ਕੀਤੇ ਸੀ, ਉਹ ਨਹੀਂ ਪੂਰੇ ਕੀਤੇ। ਹੁਣ ਦੁਬਾਰਾ ਇਹ ਫਿਰ ਇਹਨਾਂ ਨੇ ਇਹ 16 ਫਰਵਰੀ ਤੋਂ ਇਹਨਾਂ ਦਾ ਅੰਦੋਲਨ ਚੱਲ ਰਿਹਾ। ਇਹ ਮੇਰਾ ਖਿਆਲ ਹੈ ਕਿ ਉਹਦੇ ਵਾਸਤੇ ਵੀ ਤੇ 13 ਫਰਵਰੀ ਤੋਂ ਉਹ 'ਤੇ ਵੀ ਸਰਕਾਰ ਕੋਈ ਗੌਰ ਹੀ ਨਹੀਂ ਕਰ ਰਹੀ। ਉਹਦੀ ਵਜ੍ਹਾ ਨਾਲ ਸਰਕਾਰ ਨੇ ਹਰਿਆਣਾ 'ਚ ਜੋ ਬਾਰਡਰ ਬੰਦ ਕੀਤੇ ਹੋਏ ਆ, ਮੇਰਾ ਖਿਆਲ ਹੈ ਕਿ ਉਹ ਵੀ ਸਾਨੂੰ ਇੱਕ ਗੁਲਾਮੀ ਦਾ ਅਹਿਸਾਸ ਵੀ ਕਰਾ ਰਹੇ ਆ ਤੇ ਸਾਡੇ ਨਾਲ ਬਹੁਤ ਧੱਕਾ ਵੀ ਹੋ ਰਿਹਾ। ਉੱਥੇ ਵੀ ਸਾਡੇ ਇਹੋ ਜਿਹੇ ਵੈਪਨ ਸਾਡੇ ਤੇ ਇਸਤੇਮਾਲ ਕੀਤੇ ਗਏ ਕਿ ਜੋ ਇਹੋ ਜਿਹੇ ਅੰਦੋਲਨਾਂ ਤੇ ਨਹੀਂ ਕੀਤੇ ਜਾ ਸਕਦੇ, ਤੇ ਸਾਡੇ ਕੁਝ ਸਿੰਘਾਂ ਦੀ ਸ਼ਹੀਦੀ ਵੀ ਹੋਈ ਉੱਥੇ। ਤੇ ਮੇਰਾ ਖਿਆਲ ਹੈ ਕਿ ਬੜੀ ਸਾਡੇ ਦੇਸ਼ ਦੇ ਲੋਕਤੰਤਰ ਦੇ ਦੀ ਗੱਲ ਨਹੀਂ ਸੁਣੀ ਜਾ ਰਹੀ। ਲੋਕਾਂ ਦੇ ਅੰਦੋਲਨ ਜੋ ਵੀ ਹੋ ਰਿਹਾ, ਉਹਨੂੰ ਇਗਨੋਰ ਇੱਕਦਮ ਸਾਈਡ ਕੀਤਾ ਜਾ ਰਿਹਾ, ਤੇ ਇਹ ਲੋਕਤੰਤਰ ਲਈ ਬਹੁਤ ਵੱਡਾ ਖਤਰਾ ਵਾ। ਲੋਕਤੰਤਰ 'ਚ ਲੋਕ ਵੱਡੇ ਹੁੰਦੇ ਆ, ਲੋਕਾਂ ਦੀ ਗੱਲ ਸੁਣੀ ਜਾਣੀ ਚਾਹੀਦੀ ਆ। ਤੇ ਅਸੀਂ ਇਹਨਾਂ ਆਈਆਂ ਜਥੇਬੰਦੀ ਦੇ ਅਹੁਦੇਦਾਰਾਂ ਦਾ, ਸਾਰਿਆਂ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਆ ਕਿ ਇਹ ਕਿਸਾਨੀ ਨਹੀਂ ਨਾ ਸਮਝਿਆ ਜਾਵੇ। ਇਹ ਜਿੱਦਣ ਕਿਸਾਨਾਂ ਦੇ ਹੱਥੋਂ ਇਹ ਕਾਰਪੋਰੇਟਰ ਦੇ ਹੱਥਾਂ ਤੇ ਚਲੇ ਗਈ, ਉਦਣ ਆਮ ਲੋਕਾਂ ਨੂੰ ਇਹਦਾ ਖਮਿਆਜਾ ਭੁਗਤਣਾ ਪਊ। ਜਿਹੜੇ ਅੱਜ ਆਟਾ ਤੁਹਾਨੂੰ ਜੇ ਕਣਕ 20-22 ਰੁਪਏ ਕਿਲੋ ਵਿਕ ਰਹੀ ਹੈ ਤੇ 25-30 ਰੁਪਏ ਕਿਲੋ ਆਟਾ ਮਿਲ ਰਿਹਾ, ਤੇ ਮੁੜ ਕੇ ਜਦੋਂ ਉਹਨਾਂ ਦੇ ਹੱਥ ਚਲਾ ਗਿਆ ਤੇ ਮੇਰੇ ਖਿਆਲ ਉਹ 200-250 ਰੁਪਏ ਦੇ ਕਿਲੋ ਚਲੇ ਜਾਣਾ, ਤੇ ਫਿਰ ਸਾਨੂੰ ਪਤਾ ਲੱਗਣਾ ਕਿ ਇਹ ਮਸਲਾ ਸਾਰੇ ਪੰਜਾਬੀਆਂ ਦਾ, ਸਾਰੇ ਲੋਕਾਂ ਦਾ ਵਾ, ਸਾਂਝਾ ਵਾ, ਸਾਰੀ ਦੁਨੀਆ ਦਾ। ਇਸ ਕਰਕੇ ਆਪਾਂ ਨੂੰ ਸਾਰਿਆਂ ਨੂੰ ਇਹਨਾਂ ਦਾ ਸਾਥ ਕਿਸਾਨਾਂ ਦਾ ਦੇਣਾ ਚਾਹੀਦਾ, ਚਾਹੇ ਵਪਾਰੀ ਹੋਣ, ਚਾਹੇ ਕੋਈ ਆਮ ਖਪਤਕਾਰ ਹੋਣ, ਸਾਰੇ ਜਾਣਿਆਂ ਦਾ ਇਹ ਸਾਡਾ ਮਸਲਾ ਸਾਂਝਾ ਵਾ। ਇਸ ਕਰਕੇ ਆਪਾਂ ਨੂੰ ਸਾਰੇ ਪੰਜਾਬੀਆਂ ਨੂੰ ਜਾਂ ਸਾਰੇ ਪੂਰੇ ਦੇਸ਼ ਦੇ ਲੋਕਾਂ ਨੂੰ ਇਹਨਾਂ ਦੀ ਹਮਾਇਤ ਕਰਨੀ ਚਾਹੀਦੀ ਆ। ਤੇ ਅਸੀਂ ਇਹਨਾਂ ਨੂੰ ਆਸ਼ਵਾਸਨ ਦਿਵਾਉਂਦੇ ਹਾਂ ਕਿ ਇਹਨਾਂ ਨੇ ਜੋ ਮੰਗ ਪੱਤਰ ਦਿੱਤਾ ਵਾ, ਉਹ ਅਸੀਂ ਭਾਈ ਸਾਹਿਬ ਦੇ ਜੋ ਕੋਈ ਸਾਈਨ ਹੋ ਕੇ ਜਾਣ ਵਾਲੀ ਗੱਲ ਹੋਊਗੀ ਜਾਂ ਕਿਸੇ ਵੀ ਤਰੀਕੇ ਨਾਲ ਇਹਨਾਂ ਦਾ lok sabha 'ਚ ਜੇ ਉਹਨਾਂ ਸੈਸ਼ਨ 'ਚ ਆ ਕੇ ਪੈਰੋਲ ਮਿਲਦੀ ਆ, ਕੁਛ ਸੈਸ਼ਨ ਦਾ ਅਟੈਂਡ ਕਰਨ ਦਾ ਮੌਕਾ ਮਿਲਦਾ, ਤੇ ਉਹ ਜ਼ੋਰ ਸ਼ੋਰ ਨਾਲ ਇਹਨਾਂ ਦੀਆਂ ਮੰਗਾਂ ਦਾ ਸਮਰਥਨ ਕਰਨਗੇ। ਅਸੀਂ ਇਹਨਾਂ ਨੂੰ ਵਿਸ਼ਵਾਸ ਦਿਵਾਉਂਦੇ ਹਾਂ। ਤੇ ਬਾਕੀ ਅਸੀਂ ਸਰਕਾਰ ਨੂੰ ਵੀ ਅਪੀਲ ਕਰਦੇ ਹਾਂ ਕਿ ਇਹਨਾਂ ਦੀਆਂ, ਕਿਸਾਨਾਂ ਦੀਆਂ, ਮਜ਼ਦੂਰਾਂ ਦੀਆਂ ਜੋ ਵੀ ਮੰਗਾਂ ਵਾ, ਇਹਨਾਂ ਨੂੰ ਜਲਦੀ ਜਲਦੀ ਮੰਨ ਕੇ ਤੇ ਉਹਨਾਂ ਨੂੰ ਲਾਗੂ ਕਰਕੇ ਤੇ ਇਹਨਾਂ ਨੂੰ ਵੀ ਜਿਹੜੇ ਉੱਥੇ ਧਰਨੇ ਤੇ ਬੈਠੇ ਉਹਨਾਂ ਨੂੰ ਵੀ ਉਹ ਆਪੋ ਆਪਣੇ ਘਰਾਂ ਜਾਣ, ਉਹ ਆਪੋ ਆਪਣਾ ਕੰਮ ਕਰਨ। ਇਹ ਵੀ ਇਹਨਾਂ ਦਾ ਬਹੁਤ ਵੱਡੀ ਜ਼ਿਆਦਤੀ ਹੈ, ਇੰਨੀ ਗਰਮੀ 'ਚ ਰੋਡਾਂ ਤੇ ਬਹਿਣਾ ਬਹੁਤ ਮੇਰਾ ਖਿਆਲ ਧੱਕਾ, ਇੱਕ ਲੋਕਤੰਤਰ ਦੇ ਨਾਂ ਤੇ ਇੱਕ ਕਲੰਕ ਆ। ਉਹਨੂੰ ਵੀ ਸਰਕਾਰ ਨੂੰ ਇਸ ਪਾਸੇ ਬਹੁਤ ਬਹੁਤ ਧਿਆਨ ਦੇਣ ਦੀ ਲੋੜ ਹੈ। ਅਸੀਂ ਉਹਨਾਂ ਨੂੰ ਅਪੀਲ ਵੀ ਕਰਦੇ ਹਾਂ ਤੇ ਬਾਕੀ ਅਸੀਂ ਆਪਣੇ ਵੱਲੋਂ ਵੱਧ ਤੋਂ ਵੱਧ ਕੋਸ਼ਿਸ਼ ਕਰਾਂਗੇ ਕਿ ਇਹਨਾਂ ਦੀਆਂ ਮੰਗਾਂ ਸਰਕਾਰ ਗੌਰ ਕਰੇ, ਮੰਨੇ, ਤੇ ਉਹਦੇ ਵਾਸਤੇ ਜਿੰਨਾ ਵੀ ਸਾਡੇ ਕੋਲ ਯੋਗਦਾਨ ਪਾਇਆ ਜਾ ਸਕੂਗਾ, ਉਹ ਅਸੀਂ ਪਾਉਣ ਦੀ ਵੱਧ ਤੋਂ ਵੱਧ ਕੋਸ਼ਿਸ਼ ਕਰਾਂਗੇ। ਅਸੀਂ ਹਮੇਸ਼ਾ ਇਹਨਾਂ ਦੇ ਨਾਲ ਹਾਂ, ਅਸੀਂ ਇਹਨਾਂ ਦੇ ਅੰਦੋਲਨ ਦੇ ਨਾਲ ਵੀ ਹਾਂ ਕਿ ਜਿਹੜਾ ਇਹਨਾਂ ਨੇ ਬਹੁਤ ਵੱਡੀ ਸਾਡੀ ਕਿਸਾਨੀ ਲਈ ਬਹੁਤ ਵੱਡਾ ਸੰਘਰਸ਼ ਕਰ ਰਹੇ ਆ ਤੇ ਅਸੀਂ ਵੀ ਕਿਸਾਨ ਪਰਿਵਾਰਾਂ ਚੋਂ ਹੀ ਆ, ਇਸ ਕਰਕੇ ਅਸੀਂ ਇਹਨਾਂ ਦੇ ਨਾਲ ਹਾਂ, ਸਹਿਮਤ ਹਾਂ ਤੇ ਸਰਕਾਰ ਨੂੰ ਅਪੀਲ ਕਰਦੇ ਹਾਂ ਕਿ ਇਹਨਾਂ ਦੀਆਂ ਮੰਗਾਂ ਤੇ ਜਲਦੀ ਜਲਦੀ ਗੌਰ ਕੀਤਾ ਜਾਵੇ। ਇਹਨਾਂ ਦਾ ਇੱਥੇ ਆਉਣ ਤੇ ਅਸੀਂ ਤਹਿ ਦਿਲ ਤੋਂ ਧੰਨਵਾਦ ਆ ਕਿ ਇੰਨੀ ਗਰਮੀ 'ਚ ਆ ਕੇ ਸਾਡੇ ਹੱਕਾਂ ਲਈ ਲੜ ਰਹੇ ਆ। ਇਸ ਕਰਕੇ ਸਾਨੂੰ ਸਾਰਿਆਂ ਨੂੰ ਸੋਚਣਾ ਚਾਹੀਦਾ ਕਿ ਅਸੀਂ ਜਿਹੜੇ ਘਰਾਂ 'ਚ ਵੀ ਬੈਠੇ ਹਾਂ, ਉਹ ਵੀ ਇਹਨਾਂ ਦੇ ਸਾਥ ਦਈਏ ਤੇ ਇਹਨਾਂ ਨਾਲ ਵੱਧ ਚੜ੍ਹ ਕੇ ਅਸੀਂ ਤਾਂ ਹੀ ਸਰਕਾਰਾਂ ਕੋਲ ਇਨਸਾਫ ਲੈ ਸਕਦੇ ਹਾਂ ਕਿ ਜੇ ਸਾਰੇ ਜਣੇ ਅਸੀਂ ਇੱਕ ਹੋਈਏ। ਇਹ ਸਾਰੇ ਅਸੀਂ, ਮੈਂ ਸਾਰੀਆਂ ਜਥੇਬੰਦੀਆਂ ਨੂੰ ਵੀ ਕਹਿੰਦੇ ਹਾਂ ਕਿ ਤੁਸੀਂ ਸਾਰੇ ਏਕਤਾ ਬਣਾ ਕੇ ਆਪਾਂ ਇਹਨਾਂ ਸਰਕਾਰ ਦੇ ਨੱਕ 'ਚ ਦਮ ਕਰੀਏ, ਤਾਂ ਹੀ ਅਸੀਂ ਕਾਮਯਾਬ ਹੋ ਸਕਦੇ ਹਾਂ ਤੇ ਇਹਨਾਂ ਕੋਲ ਆਪਣੀਆਂ ਮੰਗਾਂ ਮਨਵਾ ਸਕਦੇ ਹਾਂ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।